ਹਾਲੇਲੂਇਆ, ਸਾਰਿਆਂ ਨੂੰ ਜੈ ਮਸੀਹ ਕੀ। ਮੈਂ ਪਾਸਟਰ ਅਮਨਦੀਪ ਸਿੰਘ। ਅੱਜ ਦਾ ਜੋ ਟੌਪਿਕ ਹੈ, ਬੜਾ ਖਾਸ ਟੌਪਿਕ ਹੈ। ਸਾਰੇ ਜਾਣੇ ਇਸ ਵੀਡੀਓ ਨੂੰ ਛੱਡ ਕੇ ਨਾ ਜਾਣਾ। ਕੁਝ ਬ੍ਰਦਰ ਜਾਂ ਮਸੀਹ ਭਾਈਚਾਰਾ ਕੋਈ ਵੀ ਵੀਡੀਓ ਨੂੰ ਛੱਡ ਕੇ ਨਾ ਜਾਏ, ਪੂਰਾ ਸੁਣ ਕੇ ਜਾਏ, ਕਿਉਂਕਿ ਇਸ ਵੀਡੀਓ ਦੁਆਰਾ ਬਹੁਤ ਜਾਣੇ ਕੁਝ ਸਿੱਖਣ ਨੂੰ ਮਿਲ ਸਕਦਾ। ਹਾਲੇਲੂਇਆ। ਤੇ ਖੁਦਾ ਬਾਪ ਪਰਮੇਸ਼ਵਰ ਯੀਸ਼ੂ ਦੇ ਨਾਂ 'ਚ ਆਪ ਸਭ ਨੂੰ ਸ਼ਾਂਤੀ ਮਿਲੇ। ਆਈਏ ਵਚਨ ਵਿੱਚ ਚੱਲਦੇ, ਜ਼ਿਆਦਾ ਕੁਝ ਗੱਲਾਂ ਬਾਤਾਂ ਨਾ ਕਰਦੇ ਹੋਏ। ਹਾਲੇਲੂਇਆ। ਲੂਕਾ ਦਾ ਸੁਸਮਾਚਾਰ ਦੇ ਵਿੱਚ ਲਿਖਿਆ ਗਿਆ, ਲੂਕਾ ਦੀ ਕਿਤਾਬ ਉਹਦਾ 10 ਅਧਿਆਇ ਉਹਦੀ 39 ਆਇਤ ਦੇ ਵਿੱਚ ਦੇਖੀਏ ਵਚਨ ਸਾਡੇ ਲਈ ਕੀ ਗੱਲ ਕਰਦਾ ਹੈ। ਸੇਵਕਾਂ ਲਈ ਆ, ਜਿਨ੍ਹਾਂ ਦੇ ਘਰ ਸੇਵਕ ਜਾਂਦੇ ਆ, ਉਹਨਾਂ ਦਾ ਅਨਾਦਰ, ਉਹਨਾਂ ਦਾ ਆਦਰ ਭਾਵ ਨਹੀਂ ਹੁੰਦਾ। ਹਾਲੇਲੂਇਆ। ਜਦ ਕਿ ਬਾਈਬਲ ਦੇ ਵਿੱਚ ਇਹ ਦਰਜ ਕੀਤਾ ਗਿਆ ਸੇਵਕਾਂ ਦਾ ਆਦਰ ਹੋਣਾ। ਹਾਲੇਲੂਇਆ। ਫਿਰ ਜਾਂ ਉਹ ਚਲੇ ਜਾਂਦੇ ਸਨ ਤਾਂ ਉਹ ਇੱਕ ਪਿੰਡ ਵਿੱਚ ਜਾ ਵੜਿਆ ਤੇ ਮਾਰਥਾ ਨਾਂ ਦੀ ਇੱਕ ਜਨਾਨੀ ਨੇ ਉਹਨੂੰ ਆਪਣੇ ਘਰ ਉਤਾਰਿਆ ਅਤੇ ਮਰੀਅਮ ਕਰਕੇ ਉਹਦੀ ਇੱਕ ਭੈਣ ਸੀ, ਜਿਹੜੀ ਪ੍ਰਭੂ ਦੇ ਚਰਨਾਂ ਕੋਲ ਬੈਠ ਕੇ ਉਹਦਾ ਵਚਨ ਸੁਣਦੀ ਸੀ। ਪਰ ਮਾਰਥਾ ਵੱਡੀ ਟਹਿਲ ਤੋਂ ਘਬਰਾ ਗਈ ਅਤੇ ਉਹਦੇ ਕੋਲ ਆਣ ਕੇ ਬੋਲੀ, ਪ੍ਰਭੂ ਜੀ, ਤੈਨੂੰ ਕੁਝ ਚਿੰਤਾ ਨਹੀਂ ਜੋ ਮੇਰੀ ਭੈਣ ਨੇ ਮੈਨੂੰ ਟਹਿਲ ਕਰਨ ਲਈ ਇਕੱਲੀ ਛੱਡ ਦਿੱਤਾ? ਸੋ ਉਹਨੂੰ ਕਹਿ ਕਿ ਮੇਰੀ ਮਦਦ ਕਰੇ। ਪਰ ਪ੍ਰਭੂ ਨੇ ਉਹਦੇ ਉੱਤਰ ਦਿੱਤਾ, ਮਾਰਥਾ, ਮਾਰਥਾ, ਤੂੰ ਬਹੁਤੀਆਂ ਵਸਤਾਂ ਦੀ ਚਿੰਤਾ ਕਰਦੀ ਹੈ ਅਤੇ ਘਬਰਾਉਂਦੀ ਹੈ, ਪਰ ਇੱਕ ਗੱਲ ਦੀ ਲੋੜ ਹੈ। ਮਰੀਅਮ ਨੇ ਤਾਂ ਉਹ ਚੰਗਾ ਹਿੱਸਾ ਪਸੰਦ ਕੀਤਾ ਹੈ ਜੋ ਉਸ ਨੂੰ ਖੋਹਿਆ ਨਹੀਂ ਜਾ ਸਕਦਾ। ਹਾਲੇਲੂਇਆ। ਹੁਣ ਇਹਦੇ ਵਿੱਚ ਬੜੀ ਸਿੱਖਣ ਦੀ ਗੱਲ ਵਾ ਕਿ ਅਸੀਂ ਕੀ ਕਰਦੇ ਆ, ਜਦੋਂ ਸਾਡੇ ਘਰ ਸੇਵਕ ਆਉਂਦੇ ਆ, ਕੀ ਕਰਦੇ ਆ ਜੀ? ਮੈਂ ਕੁਝ ਦਿਨਾਂ ਦੇ ਵਿੱਚ ਇਸ ਚੀਜ਼ਾਂ ਨੂੰ ਅਸੀਂ ਮਤਲਬ ਅਭਿਆਸ ਕਰਦੇ ਆ ਕਿ ਜਦੋਂ ਅਸੀਂ ਕਿਸੇ ਦੇ ਘਰ ਜਾਂਦੇ ਆ ਤਾਂ ਖੁਦਾ ਦੇ ਜੋ ਸੇਵਕ ਦਾ ਆਦਰ ਪਰਮੇਸ਼ਵਰ ਨੇ ਠਹਿਰਾਇਆ, ਉਹ ਸੇਵਕ ਦਾ ਆਦਰ ਨਹੀਂ ਆ। ਸੱਚੀ ਜਾਣੋ, ਖੁਦਾ ਨੇ ਬਾਈਬਲ 'ਚ ਲਿਖਿਆ, ਮੱਤੀ ਦੀ ਕਿਤਾਬ ਦੇ ਵਿੱਚ ਲਿਖਿਆ ਗਿਆ, ਅਗਰ ਤੁਸੀਂ ਕਹਿੰਦੇ ਵੱਡੇ ਤੋਂ ਵੱਡੇ ਛੋਟੇ ਛੋਟੇ ਸੇਵਕ ਦਾ ਵੀ ਕੀ ਕਰਦੇ ਆ, ਅਗਰ ਉਹਨੂੰ ਪਾਣੀ ਦਾ ਘੁੱਟ ਪਿਲਾ ਦਿੰਦੇ ਆ ਤਾਂ ਕੀ ਕਰਦੇ ਆ ਜੀ, ਉਹਦਾ ਪ੍ਰਤੀਫਲ ਤੁਹਾਨੂੰ ਦਿੱਤਾ ਜਾਏਗਾ। ਹਾਲੇਲੂਇਆ। ਇੱਥੇ ਯੀਸ਼ੂ ਮਸੀਹ ਨੂੰ ਕੀ ਕੀਤਾ ਜੀ? ਉਹਨੇ ਆਪਣੇ ਘਰ ਉਤਾਰਿਆ। ਕਿਹਨੇ ਉਤਾਰਿਆ ਜੀ? ਮਾਰਥਾ ਨਾਂ ਦੀ ਇੱਕ ਸਿਸਟਰ ਨੇ, ਇੱਕ ਭੈਣ ਨੇ ਆਪਣੇ ਘਰ ਉਤਾਰਿਆ। ਤੇ ਦੋ ਭੈਣਾਂ ਦੇ ਵਿੱਚੋਂ ਉਹਨਾਂ ਨੇ ਕੀ ਕੀਤਾ? ਦੋ ਭੈਣਾਂ ਦੇ ਵਿੱਚੋਂ ਉਹਨਾਂ ਨੇ ਇੱਕ ਭੈਣ ਖਾਣਾ ਬਣਾਉਣ ਚਲੀ ਗਈ ਕਿ ਮੈਂ ਆਪਣੇ ਪਰਮੇਸ਼ਵਰ ਦੀ, ਆਪਣਾ ਜੋ ਮੇਰਾ ਅਗੁਵਾ ਆ, ਜੋ ਖੁਦਾ ਦੇ ਦਾਸ ਜੋ ਮੇਰੇ ਘਰ ਮੇਰੇ ਆਏ ਆ, ਮੈਂ ਉਹਦੇ ਲਈ ਚੰਗਾ ਭੋਜਨ ਬਣਾਵਾਂ। ਇੱਕ ਉਹਦੀ ਭੈਣ ਉਹਦੇ ਚਰਨਾਂ ਦੇ ਕੋਲ ਬੈਠ ਕੇ। ਹੁਣ ਸਾਡੇ ਘਰ ਵੀ ਜਦੋਂ ਸੇਵਕ ਆਉਂਦੇ ਆ, ਅਸੀਂ ਕੀ ਕਰਦੇ ਆ ਜੀ? ਅਸੀਂ ਆਪਣੇ ਕੰਮ ਧੰਦੇ 'ਚ ਫਸੇ ਰਹਿੰਦੇ ਆ।
ਉਹਨਾਂ ਨੂੰ ਕੋਈ ਰਿਸ਼ਤੇਦਾਰ ਸਾਡਾ ਆਇਆ ਹੁੰਦਾ, ਅਸੀਂ ਉਹਦੇ ਮੂਹਰੇ ਖੁਦਾ ਦੇ ਸੇਵਕ ਦੀ ਵੈਲਿਊ ਨੂੰ ਬਿਲਕੁਲ ਜ਼ੀਰੋ ਕਰ ਦਿੰਦੇ ਹਾਂ, ਉਹਨੂੰ ਬੁਲਾਉਂਦੇ ਨਹੀਂ, ਬਸ ਠੀਕ ਆ। ਜਦ ਕਿ ਖੁਦਾ ਦੇ ਸੇਵਕ ਤੁਹਾਡੇ ਘਰ ਆਵੇ, ਕਲਾਮ ਲੈ ਕੇ ਆਵੇ, ਤਾਂ ਤੁਸੀਂ ਸਾਰਿਆਂ ਦੇ ਵਿੱਚ ਇੱਕ ਗੱਲ ਨੂੰ ਦਰਜਾ ਦਿਓ ਕਿ ਉਹ ਖੁਦਾ ਦੇ ਸੇਵਕ ਆ, ਇਹਨਾਂ ਸਾਰਿਆਂ ਤੋਂ ਉੱਤੇ। ਔਰ ਸੇਵਕ ਜੋ ਆਂਦਾ ਹੈ, ਖੁਦਾ ਦੇ ਆਤਮਾ ਦੁਆਰਾ ਤੁਹਾਡੇ ਘਰ ਆਂਦਾ। ਹਾਲੇਲੂਇਆ। ਤਾਂ ਇਸ ਲਈ ਸੇਵਕ ਦਾ ਕੀ ਕਰਨਾ ਚਾਹੀਦਾ? ਸਾਨੂੰ ਆਦਰ ਕਰਨਾ ਚਾਹੀਦਾ। ਇਸ ਲਈ ਜਦੋਂ ਤੁਹਾਡੇ ਘਰ ਸੇਵਕ ਆਂਦੇ ਆ, ਖੁਦਾ ਦੇ ਜਨ ਆਂਦੇ ਆ, ਖੁਦਾ ਦੇ ਦੂਤ ਆਂਦੇ ਆ, ਤੁਹਾਨੂੰ ਆਸ਼ੀਸ਼ਾਂ ਦੇ ਕੇ ਜਾਣਗੇ, ਤੁਹਾਨੂੰ ਬਰਕਤਾਂ ਦੇ ਕੇ ਜਾਣਗੇ। ਤੁਹਾਡੇ ਕੋਲ ਲੈ ਕੇ ਕੀ ਜਾਣਾ ਉਹਨਾਂ ਨੇ? ਕੁਛ ਵੀ ਨਹੀਂ ਲੈ ਕੇ ਜਾਣਾ। ਹਾਲੇਲੂਇਆ। ਇਸ ਲਈ ਸਾਨੂੰ ਕੀ ਕਰਨਾ ਚਾਹੀਦਾ ਆ? ਇੱਥੇ ਯਿਸੂ ਮਸੀਹ ਨੂੰ ਮਾਰਥਾ ਨਾਂ ਦੀ ਇੱਕ ਭੈਣ ਨੇ ਘਰੇ ਆਪਣੇ ਬੁਲਾ ਕੇ ਉਹਨਾਂ ਨੂੰ ਖਾਣਾ ਖਿਲਾਇਆ, ਦੂਜੀ ਉਹਦੀ ਭੈਣ ਚਰਨਾਂ ਦੇ ਕੋਲ ਜਾ ਬੈਠੀ। ਤੇ ਸਾਡੇ ਵੀ ਅੱਜ ਇੱਥੇ ਲੋਕ ਕੀ ਕਰਦੇ ਆ ਜੀ? ਖਾਣਾ ਤਾਂ ਛੱਡੋ, ਆਦਰ ਜੋ ਖੁਦਾ ਦੇ ਦੈ ਨੂੰ ਦੇਣੀ ਚਾਹੀਦੀ ਹੈ ਸੰਤਾਂ ਨੂੰ, ਉਹ ਦਿੰਦੇ ਤੱਕ ਨਹੀਂ। ਹਾਲੇਲੂਇਆ। ਉਹਨਾਂ ਨੂੰ ਭਾਜੀ ਕਹਿ ਕੇ ਗੱਲ ਕਰਦੇ ਆ। ਕਿਉਂ? ਕਿਉਂਕਿ ਭਾਜੀ, ਅਸੀਂ ਭਰਾ ਨੂੰ ਵੀ ਭਾਜੀ ਕਹਿੰਦੇ ਆ, ਅਸੀਂ ਚਾਚੇ ਦੇ ਮੁੰਡੇ ਨੂੰ ਵੀ ਕੀ ਕਹਿੰਦੇ ਆ? ਭਰਾ ਕਹਿੰਦੇ ਆ। ਹਰ ਇੱਕ ਨੂੰ ਭਰਾ ਕਹਿੰਦੇ ਆ, ਆਟੋ ਵਾਲੇ ਨੂੰ ਭਾਈ ਕਹਿੰਦੇ ਆ। ਤੇ ਪਰਮੇਸ਼ਵਰ ਦੇ ਦਰਜੇ ਨੂੰ ਕੀ ਕਹਿੰਦਾ? ਜੋ ਉਹਦੇ ਦਾਸ ਦਾ ਦਰਜਾ, ਉਹਨੂੰ ਇੱਕ ਪਾਸਟਰ ਕਿਹਾ ਜਾਂਦਾ ਹੈ। ਖੁਦਾ ਨੇ ਜੋ ਲੈਵਲ, ਜੋ ਇੱਕ ਦਰਜਾ ਦਿੱਤਾ, ਉਸ ਦਰਜੇ ਨੂੰ ਕੀ ਕਰਨਾ ਚਾਹੀਦਾ? ਬਣਾ ਕੇ ਰੱਖਣਾ ਚਾਹੀਦਾ, ਨਹੀਂ ਤਾਂ ਤੁਸੀਂ ਪਰਮੇਸ਼ਵਰ ਦੇ ਕਲਾਮ ਨੂੰ ਤੋੜਦੇ ਹੋ। ਹਾਲੇਲੂਇਆ। ਜਦੋਂ ਤੁਹਾਡੇ ਘਰ ਸੇਵਕ ਆਂਦੇ ਆ, ਤੁਸੀਂ ਆਪਣੇ ਕੰਮਾਂ 'ਚ ਵਿਅਸਤ ਹੁੰਦੇ ਹੋ, ਉਹਨਾਂ ਦਾ ਕੋਈ ਆਦਰ ਨਹੀਂ, ਕੋਈ ਨਾ ਭਾਓ। ਇਸ ਲਈ ਸੱਚ ਜਾਣੋ, ਅਗਰ ਤੁਸੀਂ ਖੁਦਾ ਦੇ ਸੇਵਕ ਦਾ ਆਦਰ ਨਹੀਂ ਕਰਦੇ ਤਾਂ ਪਰਮੇਸ਼ਵਰ ਨੂੰ ਤੁਸੀਂ ਨਾਰਾਜ਼ ਕਰਦੇ। ਹਾਲੇਲੂਇਆ। ਕਿਉਂਕਿ ਉਹ ਪਰਮੇਸ਼ਵਰ ਦੇ ਵਾਸਤੇ ਆਂਦਾ ਆ, ਪਰਮੇਸ਼ਵਰ ਦੇ ਵੱਲ ਤੋਂ ਤੁਹਾਡੇ ਲਈ ਕਲਾਮ ਲੈ ਕੇ ਆਂਦਾ ਆ। ਹਾਲੇਲੂਇਆ। ਇਸ ਲਈ ਧਿਆਨ ਰੱਖੋ ਕਿ ਜਦ ਤੁਸੀਂ ਪਰਮੇਸ਼ਵਰ ਦੇ ਕਲਾਮ ਨੂੰ ਪਹਿਲ ਦੇਣੀ ਸ਼ੁਰੂ ਕਰਤੀ ਆ, ਖੁਦਾ ਦੇ ਕਲਾਮ ਨੂੰ ਹਰ ਇੱਕ ਨੂੰ ਪੂਰਾ ਕਰਨਾ ਕਰਤਾ ਆ, ਤਾਂ ਤੁਹਾਡੇ ਅੰਦਰੋਂ ਬਿਮਾਰੀਆਂ ਨਹੀਂ ਰਹਿਣਗੀਆਂ। ਤੁਹਾਡੇ ਅੰਦਰੋਂ ਕੀ ਰਹੇਗਾ ਜੀ? ਖੁਦਾ ਦਾ ਕਲਾਮ ਰਹੇਗਾ। ਤੁਹਾਡੇ ਅੰਦਰ ਫਿਰ ਦੋ ਚੀਜ਼ਾਂ ਨਹੀਂ ਰਹਿ ਗਈ, ਸਿਰਫ ਇੱਕ ਚੀਜ਼ ਰਹੇਗੀ, ਖੁਦਾ ਦਾ ਕਲਾਮ। ਹਾਲੇਲੂਇਆ। ਤੁਹਾਡੇ ਅੰਦਰ ਰਹੇਗਾ। ਇਸ ਲਈ ਇਸ ਭੈਣਾਂ ਨੇ ਕੀ ਕੀਤਾ ਆ? ਇੱਕ ਭੈਣ ਉਹਦੇ ਚਰਨਾਂ ਦੇ ਕੋਲ ਜਾ ਕੇ ਬਹਿ ਗਈ। ਅੱਜ ਤਾਂ ਲੋਕ ਪਰਮੇਸ਼ਵਰ ਦੇ ਦਾਸ ਦੇ ਕੋਲ ਜਾ ਕੇ ਬਹਿੰਦੇ ਨਹੀਂ। ਦਾਸ ਕਿਤੇ ਬੈਠਾ ਹੁੰਦਾ ਆ, ਆਪ ਜੋ ਜਿਨ੍ਹਾਂ ਦੇ ਘਰ ਖੁਦਾ ਦੇ ਜਨ ਗਏ ਹੁੰਦੇ, ਖੁਦਾ ਦੇ ਸੇਵਕ ਗਏ ਹੁੰਦੇ, ਉਹ ਕਿਤੇ ਬੈਠੇ, ਉਹ ਆਪਣੀ ਗੱਲਾਂ 'ਚ ਰੁੱਝੇ ਹੁੰਦੇ ਆ। ਜੇ ਕੋਈ ਉਹਨਾਂ ਦੇ ਘਰੇ ਰਿਸ਼ਤੇਦਾਰ ਆਇਆ ਹੁੰਦਾ, ਉਹ ਸੇਵਕ ਨੂੰ ਛੱਡ ਕੇ ਰਿਸ਼ਤੇਦਾਰ ਦੇ ਪਿੱਛੇ ਪਏ ਹੁੰਦੇ ਆ ਕਿ ਪੈਸੇ ਵਾਲਾ ਬੰਦਾ ਆ। ਹਾਲੇਲੂਇਆ। ਇਸ ਲਈ ਜਦੋਂ ਤੁਹਾਡੇ ਘਰ ਆਉਂਦੇ ਆ, ਸਭ ਤੋਂ ਪਹਿਲਾਂ ਪਰਮੇਸ਼ਵਰ ਦੇ ਦਾਸ ਦਾ ਆਦਰ ਹੋਣਾ ਚਾਹੀਦਾ ਹੈ। ਹਾਲੇਲੂਇਆ। ਅਸੀਂ ਕੀ ਕਰਦੇ ਆ? ਮਸੀਹ ਜੋ ਸੇਵਕ ਨੂੰ ਜਾਣਦੇ ਨਹੀਂ। ਇੱਥੇ ਮਾਰਥਾ ਨਾਂ ਦੀ ਭੈਣ ਨੇ ਕੀ ਕੀਤਾ? ਇਹੀ ਸੇਮ ਗਲਤੀ ਕੀਤੀ ਹੈ। ਹਾਲੇ ਕਿ ਗਲਤ ਨਹੀਂ ਹੈਗਾ ਇਹਦੇ ਵਿੱਚ, ਪਰ ਉਹਨੇ ਕੁਝ ਚੰਗੀ ਗੱਲ ਨੂੰ ਕੀ ਕੀਤਾ ਜੀ? ਨਜ਼ਰ ਅੰਦਾਜ਼ ਕਰ ਦਿੱਤਾ। ਉਹ ਖਾਣੇ ਵੱਲ ਭੱਜ ਗਈ। ਜਦ ਕਿ ਤੁਹਾਡੇ ਘਰ ਵੀ ਕੀ ਕਰਨ ਆਉਂਦੇ ਸੇਵਕ? ਤੁਹਾਨੂੰ ਕਲਾਮ ਦੇਣ ਆਉਂਦੇ ਆ, ਤੁਹਾਨੂੰ ਇੱਕ ਅੱਛੀ ਚੀਜ਼ ਦੇਣ ਆਉਂਦੇ ਆ। ਉਹ ਕੀ ਹੈ? ਖੁਦਾ ਦਾ ਪਵਿੱਤਰ ਕਲਾਮ।
ਜਿਹਨੂੰ ਤੁਸੀਂ ਮਿਸ ਕਰ ਜਾਂਦੇ ਆ। ਕਿਹਦੇ ਵਿੱਚ? ਆਪਣੀਆਂ ਗੱਲਾਂ ਦੇ ਵਿੱਚ ਹੀ, ਆਪਣੇ ਰਿਸ਼ਤੇਦਾਰਾਂ ਦੇ ਵਿੱਚ ਹੀ ਉਹ ਚੀਜ਼ ਨੂੰ ਛੱਡਦੇ। ਅਸੀਂ ਨਹੀਂ ਕਹਿੰਦੇ ਕਿ ਰਿਸ਼ਤੇਦਾਰਾਂ ਨੂੰ ਛੱਡੋ ਨਾ, ਪਰ ਜੋ ਪਰਮੇਸ਼ਵਰ ਦੇ ਦਾਸ ਦੀ ਵੈਲਿਊ ਆ, ਉਹਨੂੰ ਕੀ ਕਰੋ? ਪੂਰਾ ਕਰੋ। ਹਾਲੇਲੂਇਆ। ਕਿਉਂਕਿ ਬਾਈਬਲ ਦੇ ਵਿੱਚ ਮਰੀਅਮ ਨੇ ਕੀ ਕੀਤਾ? ਯੀਸ਼ੂ ਦੇ ਚਰਨਾਂ ਦੇ ਕੋਲ ਜਾ ਕੇ ਬਹਿ ਗਈ, ਉਹਦੇ ਗੋਡਿਆਂ ਦੇ ਕੋਲ ਜਾ ਕੇ ਬਹਿ ਗਈ, ਕਿਉਂਕਿ ਉਹ ਕੀ ਕਰਨ ਆਇਆ ਸੀ? ਯੀਸ਼ੂ ਦੇ ਕੋਲ ਚਾਨਣ। ਇਸ ਲਈ ਪਰਮੇਸ਼ਵਰ ਦਾ ਵਚਨ ਕੀ ਆ? ਜਦ ਤੁਹਾਡੇ ਘਰ ਵਚਨ ਚੱਲ ਕੇ ਆਂਦਾ ਹੈ, ਤਾਂ ਉਹ ਚਾਨਣ ਬਣ ਕੇ ਆਂਦਾ ਆ। ਜਦੋਂ ਸੇਵਕ ਖੁਦਾ ਤੁਹਾਡੇ ਘਰ ਆਂਦਾ ਆ, ਤੇ ਖੁਦਾ ਦਾ ਸੇਵਕ ਕੀ ਲੈ ਕੇ ਆਂਦਾ? ਤੁਹਾਡੇ ਘਰ ਚਾਨਣ ਲੈ ਕੇ ਆਂਦਾ। ਭਜਨ ਸੰਹਿਤਾ ਦੀ ਕਿਤਾਬ 'ਚ ਲਿਖਿਆ ਗਿਆ ਆ, ਉਹ ਆਪਣਾ ਵਚਨ ਭੇਜ ਕੇ, ਕਿਹਦੇ ਰਾਹੀਂ ਭੇਜਦਾ? ਸੇਵਕ ਦੇ ਰਾਹੀਂ ਆਪਣਾ ਵਚਨ ਭੇਜ ਕੇ ਤੁਹਾਨੂੰ ਕੀ ਕਰਦਾ ਜੀ? ਚਾਨਣ ਦਿੰਦਾ, ਤੁਹਾਨੂੰ ਚੰਗਾ ਕਰਦਾ ਆ। ਜਦੋਂ ਤੁਸੀਂ ਸੇਵਕ ਦੀ ਵੈਲਿਊ ਨੂੰ ਨਹੀਂ ਸਮਝਦੇ ਤਾਂ ਕੀ ਹੁੰਦਾ ਆ? ਫਿਰ ਜਿਹੜੀ ਤੁਹਾਡੀ ਘਰ ਦੀ ਪ੍ਰੋਬਲਮ ਆ ਜਾਂ ਕੁਝ ਵੀ ਆ, ਉਹ ਤੁਸੀਂ ਉਹ ਤੋਂ ਜਿੱਤ ਨਹੀਂ ਸਕਦੇ। ਜਾਂ ਤੁਸੀਂ ਖੁਦਾ ਦੇ ਕਲਾਮ ਦੀ ਵੈਲਿਊ ਨਹੀਂ ਕਰਦੇ ਤਾਂ ਤੁਸੀਂ ਖੁਦਾ ਦੇ ਮੂਹਰੇ ਕੀ ਕਰਦੇ ਜੀ? ਆਪਣੇ ਸਿਰ ਨੂੰ ਝੁਕਾ ਕੇ ਖੜੇ ਹੋ ਸਕਦੇ ਆ। ਇਸ ਲਈ ਇਸ ਭੈਣ ਨੇ, ਮਰੀਅਮ ਨੇ ਕੀ ਕੀਤਾ ਜੀ? ਮਾਰਥਾ ਖਾਣਾ ਬਣਾਉਣ ਲੱਗ ਗਈ, ਮਰੀਅਮ ਕੀ ਕਰਨ ਲੱਗੀ? ਉਹਦੇ ਚਰਨਾਂ ਦੇ ਕੋਲ, ਉਹਦੇ ਗੋਡਿਆਂ ਕੋਲ ਜਾ ਕੇ ਬਹਿ ਗਈ। ਉਹਨੂੰ ਕੀ ਪਤਾ ਹੈ? ਇਸ ਯਿਸੂ ਮਸੀਹ ਨੇ ਕਿਹਾ ਸੀਗਾ, ਜਦੋਂ ਇਹ 42 ਆਇਤ ਨੂੰ ਆਪਾਂ ਪੜ੍ਹਦੇ ਹਾਂ, ਉਹਨੇ ਕਿਹਾ ਕਿ ਪਰ ਇੱਕ ਗੱਲ ਦੀ ਲੋੜ ਹੈ। ਮਰੀਅਮ ਨੇ ਤਾਂ ਉਹ ਚੰਗਾ ਹਿੱਸਾ ਪਸੰਦ ਕੀਤਾ ਕਿ ਜਦੋਂ ਯੀਸ਼ੂ ਮਸੀਹ ਦੇ ਲੋਕ, ਸੌਰੀ, ਯੀਸ਼ੂ ਮਸੀਹ ਦੇ ਕੋਲ ਮਰੀਅਮ ਜਾ ਕੇ ਬੈਠ ਗਈ ਉਹਦੇ ਚਰਨਾਂ ਦੇ ਕੋਲ, ਕਿਉਂਕਿ ਉਹਨੂੰ ਪਤਾ ਸੀ ਇਹ ਖੁਦਾ ਦਾ ਜਨ ਹੈ, ਇਹਨੇ ਕੁਝ ਨਾ ਕੁਝ ਦੇ ਕੇ ਜਾਣਾ ਆ। ਪਰ ਜੋ ਮਾਰਥਾ ਸੀ, ਉਹ ਖਾਣਾ ਬਣਾਉਣ ਲੱਗ ਗਈ। ਹਾਲੇਲੂਇਆ। ਕਿਉਂਕਿ ਖਾਣਾ ਤਾਂ ਸਾਡੇ ਸਰੀਰ ਦੀਆਂ ਜਿਹੜੀ ਭੁੱਖਾਂ, ਇਹਨੂੰ ਕਾਮਨਾ ਨੂੰ ਪੂਰਾ ਕਰਦਾ ਆ, ਪਰ ਜੋ ਆਤਮਾ ਦੀ ਖੁਰਾਕ ਆ, ਜੋ ਰੂਹ ਦੀ ਖੁਰਾਕ ਆ, ਉਹ ਸਾਨੂੰ ਕਿਹਦੇ ਵੱਲੋਂ ਮਿਲਦੀ ਆ? ਖੁਦਾ ਦੇ ਵਚਨ ਤੋਂ ਮਿਲਦੀ ਆ। ਹਾਲੇਲੂਇਆ। ਇਸ ਲਈ ਭਾਈਓ ਭੈਣੋ, ਮੈਂ ਆਪ ਸਭ ਨੂੰ ਭੈਣ ਭਰਾਵਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਹਾਂ ਕਿ ਖੁਦਾ ਦੇ ਦਾਸਾਂ ਦੀ, ਖੁਦਾ ਦੇ ਵਚਨ ਦੀ ਵੈਲਿਊ ਕਰੋ ਤਾਂ ਤੁਹਾਨੂੰ ਕੁਛ ਨਾ ਕੁਛ ਆਸ਼ੀਸ਼ ਦੇ ਕੇ ਜਾਂਦੇ ਆ। ਹਾਲੇਲੂਇਆ। ਇਸ ਲਈ ਮੇਰਾ ਵਚਨ ਜੋ ਮੇਰੇ ਖੁਦਾ ਨੇ ਮੈਨੂੰ ਦਿੱਤਾ ਸੀ, ਉਹ ਮੈਂ ਤੁਹਾਡੇ ਮੂਹਰੇ ਪੇਸ਼ ਕਰਦਾ ਹਾਂ। ਇਹ ਹਰ ਇੱਕ ਲਈ ਆ ਕਿ ਜੋ ਪਰਮੇਸ਼ਵਰ ਨੇ ਸਾਡੇ ਲਈ ਠਹਿਰਾਇਆ, ਉਹ ਸਾਨੂੰ ਪਰਮੇਸ਼ਵਰ ਨੇ ਦੇਣਾ ਆ। ਅਗਰ ਅਸੀਂ ਵਚਨ ਨੂੰ ਤੋੜਦੇ ਆ ਤੇ ਜਿਹੜੀ ਚੀਜ਼ ਸਾਡੇ ਲਈ ਠਹਿਰਾਈ ਹੋਈ ਆ, ਉਹ ਸਾਨੂੰ ਨਹੀਂ ਮਿਲਦੀ। ਹਾਲੇਲੂਇਆ। ਇਸ ਲਈ ਸਾਰੇ ਭੈਣ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਤੁਸੀਂ ਖੁਦਾ ਦੇ ਕਲਾਮ ਦੀ ਆਦਰ ਜ਼ਰੂਰ ਕਰੋ, ਖੁਦਾ ਦੇ ਕਲਾਮ ਦਾ ਸਤਿਕਾਰ ਕਰੋ। ਮੈਂ ਕਲੀਸਿਆ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਜਦ ਤੁਹਾਡੇ ਘਰੇ ਕੋਈ ਵੀ ਸੇਵਕ ਆਂਦਾ ਹੈ, ਉਹਦਾ ਆਦਰ ਜਾਂ ਭਾਵ ਕਰਨਾ ਨਾ ਭੁੱਲੋ, ਕਿਉਂਕਿ ਉਹ ਆਪਣਾ ਕਲਾਮ ਖੁਦਾ ਕੋਲੋਂ ਲੈ ਕੇ ਤੁਹਾਨੂੰ ਸੁਣਾਉਂਦਾ ਹੈ। ਹਾਲੇਲੂਇਆ। ਇਸ ਲਈ ਕੋਈ ਚੰਗਾ ਹੋਵੇ ਸੇਵਕ, ਕੋਈ ਮਾੜਾ ਸੇਵਕ ਹੋਵੇ, ਜਾਂ ਸੇਵਕ ਹਰ ਇੱਕ ਚੰਗਾ, ਕੋਈ ਮਾੜਾ ਕੋਈ ਚੰਗਾ, ਇਦਾਂ ਦਾ ਨਹੀਂ ਆ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਕੁਝ ਜੋ ਸੇਵਕ ਜੋ ਰੂਹ ਦੀ ਅੱਗ ਨਾਲ ਭਰੇ ਹੁੰਦੇ ਆ, ਜੋ ਕੁਝ ਤਾਂ ਐਦਾਂ ਹੀ ਆਂਦੇ ਆ, ਮਾਈਂਡ ਨਾ ਕਰਿਓ, ਜਿਨ੍ਹਾਂ ਨੂੰ ਗਿਆਨ ਸਿਰਫ ਬਾਈਬਲ ਹੀ ਲੈ ਕੇ ਆ ਜਾਂਦੇ ਆ ਤੇ ਅੱਛੀ ਤਰੀਕੇ ਨਾਲ ਪ੍ਰਭੂ ਨੂੰ ਨਹੀਂ ਜਾਣਦੇ। ਪਰ ਇਹ ਬਾਈਬਲ ਜੋ ਸਾਨੂੰ ਇੱਥੇ ਦੱਸਦੀ ਹੈ ਕਿ ਯਿਸੂ ਮਸੀਹ ਉਹਦੇ ਘਰੇ ਗਏ ਔਰ ਮਰੀਅਮ ਨੇ ਉਹਦੇ ਕੋਲ ਬੈਠ ਕੇ ਆਪਣੇ ਚਰਨਾਂ ਨੂੰ ਪ੍ਰਾਪਤ ਕੀਤਾ ਤੇ ਜੋ ਮਾਰਥਾ ਸੀ, ਉਹਨੇ ਖਾਣੇ ਬਣਾਉਣ ਦੇ ਵਿੱਚ ਆਪਣਾ ਸਮਾਂ ਨੂੰ ਬਿਤਾਇਆ। ਫਿਰ ਬਾਅਦ ਚ ਸ਼ਿਕਾਇਤ ਕਰਦੀ ਆ ਕਿ ਪ੍ਰਭੂ ਜੀ, ਮੈਂ ਤਾਂ ਤੇਰੇ ਲਈ ਖਾਣਾ ਬਣਾਇਆ, ਪਰ ਮੇਰੀ ਭੈਣ ਮੇਰੀ ਮਦਦ ਨਹੀਂ ਕਰਦੀ ਹੈਗੀ, ਮੈਂ ਤਾਂ ਤੇਰੇ ਲਈ ਆਓ ਗਈ ਭਗਤ ਕਰਦੀ, ਜਦ ਕਿ ਖੁਦਾ ਦਾ ਕਲਾਮ ਜ਼ਰੂਰੀ ਆ। ਹਾਲੇਲੂਇਆ। ਇਸ ਲਈ ਇਬਰਾਨੀਆਂ ਦੀ ਕਿਤਾਬ ਕਹਿੰਦੀ ਹੈ ਦਾ 13 ਚੈਪਟਰ ਦੀ ਪਹਿਲੀ ਆਇਤ ਕਿ ਤੁਸੀਂ ਭਰਪਨ ਦਾ ਪਿਆਰ ਕੀ ਕਰੋ ਜੀ, ਬਣਾਏ ਰੱਖੋ ਪਰਮੇਸ਼ਰ ਦੇ ਨਾਲ, ਖੁਦਾ ਦੇ ਸੰਤਾਂ ਦੇ ਨਾਲ, ਕਿਉਂਕਿ ਤੁਹਾਨੂੰ ਜਦੋਂ ਵੀ ਆਂਦੇ ਤੁਹਾਡੇ ਲਈ ਕੁਛ ਨਾ ਕੁਛ ਅੱਛੀ ਚੀਜ਼ ਤੁਹਾਨੂੰ ਦਿੰਦੇ ਆ। ਹਾਲੇਲੂਇਆ। ਇਸ ਲਈ ਆਈਏ ਦੁਆ ਕਰਦੇ ਆ। ਖੁਦਾ ਬਾਪ ਪਰਮੇਸ਼ਰ, ਇਹਨਾਂ ਵਚਨਾਂ ਦੇ ਜੋ ਸੁਣ ਰਹੇ ਆ, ਜੋ ਹੁਣ ਦੇਖ ਰਹੇ ਆ, ਉਹਨਾਂ ਸਾਰਿਆਂ ਤੇ ਆਪਣੀ ਵੱਡੀ ਕਿਰਪਾ ਕਰਨਾ, ਵਚਨ ਉਹਨਾਂ ਦੇ ਹਿਰਦੇ ਲਿਖਿਆ ਜਾਏ, 100 ਗੁਣਾ ਫਲ ਲੈ ਕੇ। ਖੁਦਾ ਬਾਪ, ਇਹਨਾਂ ਦੀ ਜ਼ਿੰਦਗੀਆਂ ਤੇਰੇ ਨਾਂ ਦੇ ਵਿੱਚ ਬਦਲ ਔਰ ਬਾਈਬਲ ਦੇ ਵਿੱਚ ਚੱਲਣ ਵਾਲੇ ਇਹਨਾਂ ਨੂੰ ਆਤਮਾ ਦੇ ਕੇ ਬਾਈਬਲ ਦੇ ਵਿੱਚ ਸੰਪੂਰਨ ਹੋ ਸਕੇ। ਸਾਡੇ ਬੇਨਤੀ ਸੁਣੇ, ਕਬੂਲ ਕਰ, ਪ੍ਰਾਰਥਨਾ ਤੁਹਾਡੇ ਪੁੱਤਰ ਯੀਸ਼ੂ ਦੇ ਨਾਮ ਚ ਮੰਗਦਾ, ਆਮੀਨ। ਗੌਡ ਬਲੈਸ you ਸਾਰਿਆਂ ਨੂੰ। ਜੈ ਮਸੀਹ ਦੀ। ਹਾਲੇਲੂਇਆ।